ਓਏ ਚੰਨੀ, ਓਏ ਚੰਨੀ, ਆ ਪਵਾਈ ਹੱਥ ਯਾਰ, ਛੱਡ ਕੇ ਆਈਏ। ਓ ਬਾਈ, ਕਿੱਥੇ ਛੱਡ ਕੇ ਆਉਣਾ ਯਾਰ ਇਹਨੂੰ? ਕੱਟੀ ਆ ਹੈ।
ਕੱਟੀ ਹੁੰਦੀ ਤਾਂ ਗੱਲ ਹੀ ਹੋਰ ਹੁੰਦੀ ਜੀ ਵੀਰ ਜੀ। 2-3 ਸਾਲ ਹੋ ਗਏ, ਕੋਈ ਕੱਟੀ ਨਹੀਂ ਮਿਲੀ ਆਪਾਂ ਨੂੰ, ਤਾਂ ਕੱਟੇ ਹੀ ਕੱਟੇ ਹੈ। ਕੱਟੀ ਹੁੰਦੀ ਤਾਂ ਝੋਟੀ ਬਣ ਜਾਂਦੀ, 2-4 ਸਾਲ ਚ ਦੁੱਧ ਹੀ ਦੁੱਧ ਹੋ ਜਾਂਦੇ ਹੈ। ਢਾਹ ਜਾਣੇ ਦਾ ਇਹ ਵੀ ਕੱਟਾ। ਸਾਡੀ ਤਾਂ ਕਿਸਮਤ ਚ ਕੱਟੇ ਹੀ ਕੱਟੇ ਲਿਖੇ, ਕੱਟੀ ਤਾਂ ਲਿਖੀ ਹੋਈ ਨਹੀਂ। ਸਾਡੀ ਕਿਸਮਤ ਮਾੜੀ ਲਿਖੀ ਹੈ ਰੱਬ ਨੇ।
ਇਹਦੇ ਚ ਰੱਬ ਦਾ ਕੀ ਕਸੂਰ ਆ ਭਾਬੀ ਜੀ? ਉਹ ਕਿਉਂ ਪੰਗੇ ਲੈਣਾ, ਚੁੱਪ ਕਰ ਜਾ। ਚੱਲ ਚੱਲ, ਤੂੰ ਛੇਤੀ ਛੇਤੀ ਚੁੱਪ ਕਰਕੇ ਲੰਘ ਜਾ, ਆਪਾਂ ਮੰਡੀ 'ਚ ਵਪਾਰੀ ਬੈਠੇ ਆ, ਕੱਟਾ ਵੇਚ ਕੇ ਆਉਣਾ। ਉਹ ਨਹੀਂ ਯਾਰ, ਗੱਲ ਤਾਂ ਇਹ ਆ ਵੀ ਜੇ ਕੱਟਾ ਹੋ ਗਿਆ, ਹੁਣ ਰੱਬ ਨੂੰ ਦੋਸ਼ ਦੇਣਾ।
ਹੋਰ ਹੁਣ ਕਿਹਦੇ ਹੱਥ 'ਚ ਆ, ਮੈਨੂੰ ਦੱਸੇ ਭਲਾ? ਜੇ ਮੇਰੇ ਹੱਥ 'ਚ ਹੋਵੇ, ਮੈਂ ਤਾਂ ਕੱਟੀਆਂ ਹੀ ਕੱਟੀਆਂ ਪੈਦਾ ਕਰਦਾ ਹੈਂ।
ਓਏ ਹਾਏ ਓ ਰੱਬਾ, ਹਾਏ ਓ ਰੱਬਾ, ਆ ਦੇਖ ਲਾ, ਆ ਦੇਖ ਲਾ ਲੋਕ, ਓ ਨੂੰਹਾਂ ਤੋਂ ਮੁੰਡੇ ਭਾਲਦੇ ਆ, ਮੱਝਾਂ ਤੋਂ ਕੱਟੀਆਂ। ਜੇ ਕਿਤੇ ਕੰਮ ਉਲਟ ਹੋ ਜਾਏ, ਤੈਨੂੰ ਗਾਲਾਂ ਬਹੁਤ ਕੱਢਦੇ ਆ ਰੱਬਾ, ਗੰਦੀਆਂ ਗੰਦੀਆਂ।